ਛੱਡ ਦੋ, ਛੱਡ ਦੋ।
ਨਾਭਾ ਪਾਵਰ ਥਰਮਲ ਪਲਾਂਟ ਵੱਲੋਂ ਅੱਜ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ।
ਨਾਭਾ ਪਾਵਰ ਲਿਮਟਿਡ ਹਾਂ, ਇਹ ਨਾਭੇ ਤੋਂ ਭਾਈ ਸਾਹਿਬ ਆਏ ਨੇ। ਇਹਨਾਂ ਨੇ ਨਾ ਰੋਡ ਨੂੰ ਸੁਰੱਖਿਆ ਦੇ ਸੰਬੰਧ ਵਿੱਚ ਜਿਹੜੇ ਅਨਾਜ ਮੰਡੀ ਦੇ ਵਿੱਚ ਜਦੋਂ ਸੀਜ਼ਨ ਦਾ ਸਮਾਂ ਹੁੰਦਾ, ਉਹ ਉਸ ਸਮੇਂ ਨਾ ਐਕਸੀਡੈਂਟ ਬਹੁਤ ਹੁੰਦੇ ਨੇ। ਕਾਰਨ ਵੱਧ ਤੋਂ ਵੱਧ ਇਹੀ ਹੁੰਦਾ ਵੀ ਰਾਤ ਬਰਾਤੇ ਗੱਡੀ ਦੀਂਹਦੀ ਨਹੀਂ, ਲਾਈਟ ਪੈ ਜਾਂਦੀ ਹੈ ਜਾਂ ਹਨੇਰੇ 'ਚ ਗੱਡੀ ਖੜ੍ਹੀ ਆ, ਤੁਰੀ ਨਹੀਂ ਦਿਖਦੀ, ਅਤੇ ਇਹ ਰਿਫਲੈਕਟ ਹੁੰਦੇ ਨੇ ਜਿਹੜੇ, ਇਹ ਦੂਰੋਂ ਪਤਾ ਲੱਗਦਾ ਵੀ ਗੱਡੀ ਆ ਰਹੀ ਹੈ ਜਾਂ ਗੱਡੀ ਖੜ੍ਹੀ ਹੈ। ਤਾਂ ਇਸ ਕਰਕੇ ਨਾ ਬੜੀ ਅੱਛੀ ਲੱਗਦੀ ਹੈ ਸੇਫਟੀ, ਤਾਂ ਕਿ ਇਹ ਨੁਕਸਾਨ ਨਾ ਹੋਣ, ਜਾਨਾਂ ਦੇ ਨੁਕਸਾਨ ਹੁੰਦੇ ਨੇ, ਕਈ ਵਾਰੀ ਭਿੜ ਜਾਂਦੇ ਲੋਕੀ, ਖੜ੍ਹੀ ਗੱਡੀ ਦੇ ਵਿੱਚ ਗੱਡੀ ਵੱਜਦੀ ਹੈ। ਇਹ ਰਿਫਲੈਕਟਰ ਹੁੰਦਾ ਜਿਹੜਾ ਚਮਕ ਜਾਂਦਾ ਦੂਰੋਂ ਅਤੇ ਬਹੁਤ ਸੇਫਟੀ ਮਿਲਦੀ ਹੈ, ਸੇਫ ਹੁੰਦਾ ਇਹ ਜਦ ਰਿਫਲੈਕਟ ਹੁੰਦਾ, ਰਿਫਲੈਕਟ ਕਰਦਾ।
Thank you. ਕਹਿਣਾ ਚਾਹੋਗੇ ਤੁਸੀਂ N P L Nabha power thermal plant ਵੱਲੋਂ ਸਾਡੀ ਮੈਨੇਜਮੈਂਟ ਹਰ ਰੋਜ਼ ਉਪਰਾਲੇ, ਕੋਈ ਨਾ ਕੋਈ ਨਵਾਂ ਉਪਰਾਲਾ ਲੈ ਕੇ ਆਉਂਦੀ ਹੈ। ਅੱਜ ਤੁਸੀਂ ਅਨਾਜ ਮੰਡੀ ਦੇ ਵਿੱਚ ਆਏ ਹੋ ਰਿਫਲੈਕਟਰ ਲਗਾਉਣੇ ਵਾਸਤੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਅ, Nabha power limited thermal plant Rajpura ਵੱਲੋਂ ਇਲਾਕੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਇਹ ਉਸੇ ਦਾ ਇੱਕ ਹਿੱਸਾ ਹੈਗਾ ਹੈ। ਹਰ ਇੱਕ ਸਾਲ ਨਾਭਾ ਪਾਵਰ ਲਿਮਟਿਡ ਵੱਲੋਂ ਜਿਹੜਾ ਅ, ਵਢਾਈ ਦਾ ਸੀਜ਼ਨ ਹੁੰਦਾ ਹੈ ਅਪ੍ਰੈਲ ਦੇ ਵਿੱਚ ਔਰ ਅਕਤੂਬਰ ਦੇ ਵਿੱਚ, ਅਸੀਂ ਵਿਸ਼ੇਸ਼ ਤੌਰ ਤੇ ਜਿਹੜੀ ਸਾਡੀ ਅ, ਰਾਜਪੁਰਾ ਟ੍ਰੈਫਿਕ ਪੁਲਿਸ ਹੈ, ਉਹਦੇ ਸਹਿਯੋਗ ਨਾਲ ਅਸੀਂ ਇਹ ਰਿਫਲੈਕਟਰ ਲਗਾਉਣ ਦੀ ਜਿਹੜੀ ਮੁਹਿੰਮ ਅਸੀਂ ਕਰਦੇ ਹਾਂ, ਕਿਉਂਕਿ ਟਰੈਕਟਰ ਟਰਾਲੀ, ਰੇੜੇ ਜਾਂ ਰੇਹੜੀ ਜਾਂ ਮੰਡੀਆਂ ਦੇ ਵਿੱਚ ਹੋਰ ਜਿਹੜੇ ਵਹੀਕਲ ਆਉਂਦੇ ਨੇ, ਉਹ ਅਜਿਹੇ ਵਹੀਕਲ ਨੇ ਜਿਨ੍ਹਾਂ ਉੱਤੇ ਰਿਫਲੈਕਟਰ ਨਹੀਂ ਹੁੰਦੇ। ਜਿਵੇਂ ਕਿ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਅਜਿਹੇ ਵਹੀਕਲ ਹਾਦਸਿਆਂ ਦਾ ਕਾਰਨ ਬਣਦੇ ਨੇ, ਕੀਮਤੀ ਜਾਨਾਂ ਦਾ ਨੁਕਸਾਨ ਹੁੰਦਾ ਆ ਤੇ ਨਾਲ ਨਾਲ ਵਹੀਕਲਾਂ ਦਾ ਨੁਕਸਾਨ ਹੁੰਦਾ ਆ। ਇਹਦੇ ਨਾਲ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਆਮ ਜਨਤਾ ਨੂੰ, ਲੋਕਾਂ ਨੂੰ ਅਸੀਂ ਸੜਕ ਸੁਰੱਖਿਆ ਨੂੰ ਲੈ ਕੇ ਜਿਹੜਾ ਮੈਸੇਜ ਹੈ ਉਹ ਵੀ ਦਈਏ। ਜਿਹੜੇ ਸਾਡੀਆਂ ਅ, ਹਦਾਇਤਾਂ ਹੁੰਦੀਆਂ ਨੇ ਟ੍ਰੈਫਿਕ ਪੁਲਿਸ ਦੀਆਂ, ਉਹਨੂੰ ਜ਼ਰੂਰ ਉਹਦੀ ਪਾਲਣਾ ਕਰੋ। ਜੇਕਰ ਉਹ ਕਿਸੇ ਤਰੀਕੇ ਨਾਲ ਤੁਹਾਨੂੰ ਗੱਡੀ ਰੋਂਗ ਪਾਰਕ ਕਰਨ ਤੋਂ ਮਨਾ ਕਰ ਰਹੇ ਨੇ ਜਾਂ ਓਵਰ ਸਪੀਡਿੰਗ ਤੋਂ ਮਨਾ ਕਰ ਰਹੇ ਨੇ, ਉਹਨਾਂ ਨੂੰ ਸਹਿਯੋਗ ਕਰੋ। ਬੱਚਿਆਂ ਨੂੰ, ਛੋਟਿਆਂ ਨੂੰ ਵਹੀਕਲ ਨਾ ਦਿਓ, ਜਿੱਦਮ ਜਿੱਦੀ ਸੜਕ ਦੇ ਉੱਤੇ ਵਹੀਕਲ ਨਾ ਭਜਾਓ, ਗਲਤ ਥਾਂ ਤੇ ਪਾਰਕਿੰਗ ਨਾ ਕਰੋ, ਪ੍ਰੋਪਰ ਰਿਫਲੈਕਟਰ ਲਾ ਕੇ ਰੱਖੋ। ਇਹ ਛੋਟੇ ਛੋਟੇ ਉਪਰਾਲੇ ਨੇ ਜਿਨ੍ਹਾਂ ਦਾ ਸਾਨੂੰ ਫਾਇਦਾ ਬਹੁਤ ਹੁੰਦਾ ਆ, ਕੀਮਤੀ ਜਾਨਾਂ ਬਚਦੀਆਂ ਨੇ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਹਾਦਸੇ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆ। ਛੋਟੇ ਜਿਹੇ ਉਪਰਾਲੇ ਦੇ ਨਾਲ ਸਾਡੇ ਦੇ ਨਾਲ ਇਹ ਸ਼ਾਇਦ ਕੀਮਤੀ ਜਾਨਾਂ ਨੇ ਜਾਂ ਜਿਹੜਾ ਅ, ਆਪਣਾ ਮਾਲੀ ਨੁਕਸਾਨ ਆ ਉਹਦੇ ਤੋਂ ਬਚਾ ਰਹੇ, ਇਹ ਉਸੇ ਮੁਹਿੰਮ ਦਾ ਹਿੱਸਾ ਹੈ ਜੀ।
ਸਰ, ਕੀ ਕੀ ਤੁਹਾਡੇ ਵੱਲੋਂ ਕਿਹੜੀ ਕਿਹੜੀਆਂ ਰਿਫਲੈਕਟਰ ਤੋਂ ਇਲਾਵਾ ਹੋਰ ਕੁਝ ਕੀ ਕੀ ਪ੍ਰਸ਼ਾਸਨ ਨੂੰ ਦੇ ਰਹੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਨੂੰ?
ਇਹਦੇ ਵਿੱਚ ਕੀ ਹੈ ਜੀ, ਅਸੀਂ ਸਮੇਂ-ਸਮੇਂ ਤੇ ਟ੍ਰੈਫਿਕ ਪੁਲਿਸ ਨੂੰ ਜਿਹੜਾ ਲੋੜੀਂਦੇ ਅ, ਜਿਹੜੇ ਉਪਕਰਨ ਨੇ ਜਾਂ ਸਹਿਯੋਗ ਅਸੀਂ ਉਹ ਦਿੰਦੇ ਰਹਿੰਦੇ ਹਾਂ, ਚਾਹੇ ਰਿਫਲੈਕਟਰ ਸਟਿੱਕਰਸ ਹੋਣ, ਚਾਹੇ ਟ੍ਰੈਫਿਕ ਬੈਰੀਕੇਡ ਹੋਣ, ਚਾਹੇ ਉਹ ਰਿਫਲੈਕਟਿਵ ਜੈਕਟਸ ਹੋਣ, ਟਾਰਚਾਂ ਹੋਣ ਤੇ ਅ, ਇਸ ਤਰ੍ਹਾਂ ਦਾ ਜਿਹੜਾ ਸਮਾਨ ਹੈਗਾ ਆ, ਉਹ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਇਹ ਆਪਣੇ ਆਪ ਨੂੰ ਪੂਰੀ ਤਰ੍ਹਾਂ ਇਕਵਿਪ ਸਮਝਣ, ਇਹਨਾਂ ਨੂੰ ਜਿਹੜੀ ਅ, ਸਹੂਲਤ ਹੈਗੀ ਹੈ, ਜ਼ਰੂਰਤ ਹੈਗੀ ਹੈ, ਉਹਨਾਂ ਦੀ ਪੂਰੀ ਹੁੰਦੀ ਰਹੇ ਤੇ ਆਮ ਪਬਲਿਕ ਨੂੰ ਇਹ ਅੱਗੇ ਵ- ਵਧੀਆ ਤਰੀਕੇ ਨਾਲ ਆਪਣੀ ਸੇਵਾ ਜਿਹੜੀ ਉਹ ਦੇ ਸਕਣ।
ਠੀਕ ਹੈ, thank you.
ਅੱਜ Nabha thermal plant Nabha thermal plant limited ਵੱਲੋਂ ਦੇ ਉਹਨਾਂ ਦੇ ਸਹਿਯੋਗ ਲੈ ਕੇ ਜੀ ਅੱਜ ਅਨਾਜ ਮੰਡੀ ਵਿਖੇ tractor, trolley, truck, tempo, three wheeler ਆਦਿ ਦੇ ਪਿੱਛੇ ਰਿਫਲੈਕਟਰ ਲਗਾਏ ਜਾ ਰਹੇ ਹਨ, ਜਿਸ ਤੇ ਕਿ ਰੋਡ ਤੇ ਚੱਲਦੇ ਸਮੇਂ ਵਹੀਕਲ ਰਾਤ ਨੂੰ ਲਾਈਟ ਪਵੇ ਤਾਂ ਉਹਦੇ ਤੇ ਐਕਸੀਡੈਂਟ ਤੋਂ ਬਚਿਆ ਜਾ ਸਕੇ। ਇਸ ਐਕਸੀਡੈਂਟ ਨੂੰ ਰੋਕਣ ਲਈ ਇਹ ਮੁਹਿੰਮ ਹਰ ਸਾਲ ਚਲਾਈ ਜਾਂਦੀ ਹੈ ਜੀ। ਵਾਢੀ ਦੇ ਸਮੇਂ ਤੇ ਸਾਡੇ ਨਾਭਾ ਪਾਵਰ ਥਰਮਲ ਪਲਾਂਟ ਰਾਜ ਰਾਜਪੁਰਾ ਵੱਲੋਂ ਇਹ ਜਿਹੜਾ ਸਹਿਯੋਗ ਸਾਨੂੰ ਕੀਤਾ ਜਾਂਦਾ ਹੈ, ਇਹ ਸਾਨੂੰ ਸਹਿਯੋਗ, ਇਹਨਾਂ ਦੇ ਸਹਿਯੋਗ ਨਾਲ ਅਸੀਂ ਹੋਰ ਵੀ ਸਮੇਂ ਤੇ, ਜਿੱਦਾਂ ਕਿ ਸੜਕ ਸੁਰੱਖਿਆ ਸਪਤਾਹ ਹੁੰਦਾ ਹੈ, ਮਹੀਨਾ ਹੁੰਦਾ ਹੈ, ਉਹਦੇ 'ਚ ਵੀ ਅਸੀਂ ਸਾਨੂੰ ਇਹ ਸਹਿਯੋਗ ਕਰਦੇ ਨੇ ਤੇ ਅਸੀਂ ਰਿਫਲੈਕਟਰ ਲਗਾਉਂਦੇ ਹਾਂ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ ਜੀ। ਅੱਗੇ ਤੋਂ ਕੋਈ ਵੀ ਇਹੋ ਜਿਹਾ ਐਕਸੀਡੈਂਟ ਨਾ ਹੋਵੇ, ਕਿਉਂਕਿ ਕਈ ਵਾਰ ਦੇਖਦੇ ਹਾਂ ਕਿ ਜੇਕਰ ਰੋਡ ਤੇ ਵਹੀਕਲ ਖੜਾ ਹੁੰਦਾ, ਉਹਦੇ ਪਿੱਛੇ ਕੋਈ ਵੀ ਲਾਈਟ ਜਾਂ ਲਾਈਟ ਨਹੀਂ ਹੁੰਦੀ ਤੇ ਇਸ ਕਰਕੇ ਰਿਫਲੈਕਟਰ ਹੈ, ਦੂਰ ਤੋਂ ਲਾਈਟ ਪੈਣ ਚਮਕਦਾ ਤੇ ਪਤਾ ਲੱਗ ਜਾਂਦਾ ਸਾਹਮਣੇ ਤੋਂ ਵਹੀਕਲ ਖੜਾ ਹੈ ਤੇ ਐਕਸੀਡੈਂਟ ਤੋਂ ਬਚਿਆ ਜਾ ਸਕਦਾ ਹੈ।
ਸਰ, ਇਹ ਕਿੰਨੇ ਵਜੇ ਤੱਕ ਇਹ ਜਿਹੜਾ ਚੱਲੇਗਾ ਸਾਡਾ ਇਹ?
ਇਹ ਅਸੀਂ ਪੰਜ ਵਜੇ ਤੱਕ ਚਲਾਵਾਂਗੇ ਜੀ। ਵੱਧ ਤੋਂ ਵੱਧ ਰਿਫਲੈਕਟਰ ਲਗਾਵਾਂਗੇ ਕਿਉਂਕਿ ਬਹੁਤ ਰਿਫਲੈਕਟਰ ਪਿਆ ਸਾਡੇ ਕੋਲ। ਦੋ ਹਜ਼ਾਰ ਤਿੰਨ ਹਜ਼ਾਰ ਟਰਾਲੀ ਦੇ ਪਿੱਛੇ ਅੱਜ ਰਿਫਲੈਕਟਰ ਲਗਾਇਆ ਜਾਏਗਾ ਜੀ।
Thank you.